ਸਾਰਿਆਂ ਨੂੰ ਜੀ। ਲਿਖੋ ਜੀ, ਤੁਹਾਡੇ ਸਾਹਮਣੇ ਡਿਸਪਲੇ ਹੋ ਰਿਹਾ, ਇੱਕ ਵਾਰੀ ਪੜ੍ਹ ਦਿਓ ਪਲੀਜ਼ ਸਾਰੇ। ਲਓ ਜੀ, ਜੇ ਗੁਰੂ ਜੀ ਕੋਲ ਅਸੀਂ ਕੋਈ ਡੈੱਡ ਬੋਡੀ ਰੱਖ ਦਈਏ ਤੇ ਕੀ ਗੁਰੂ ਜੀ ਉਸ ਨੂੰ ਜਿਉਂਦਾ ਕਰ ਸਕਦੇ ਹਨ ਜਾਂ ਉਹ ਜਿਉਂਦੀ ਹੋ ਸਕਦੀ ਹੈ? ਜਿਵੇਂ ਹੁਣ ਡੈੱਡ ਬੋਡੀ, ਕੋਈ ਡੈੱਡ ਹੋ ਗਿਆ, ਮਰ ਗਿਆ, ਤੇ ਡੈੱਡ ਬੋਡੀ ਗੁਰਦੁਆਰੇ ਲਿਆ ਕੇ ਰੱਖ ਦਈਏ ਅਸੀਂ ਜਾਂ ਮੰਦਰ ਮਸਜਿਦ ਜਿੱਥੇ ਵੀ। ਦੇਖੋ, ਇਹਦੇ 'ਚ ਬਹੁਤ ਵੱਡਾ ਇੱਕ ਰਾਜ਼ ਛੁਪਿਆ ਹੋਇਆ ਪਵਨ ਗੁਰੂ ਦੇ ਵਿੱਚ। ਉਹ ਆਪਾਂ ਰਾਜ਼ ਜਿਹੜਾ ਨਾ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਸਾਨੂੰ ਪਤਾ ਲੱਗ ਜਾਏ ਵੀ ਪਵਨ ਦੀ ਕੀ ਇੰਪੋਰਟੈਂਸ ਹੈ ਤੇ ਗੁਰੂ ਦੀ ਕੀ ਇੰਪੋਰਟੈਂਸ ਹੈ, ਤੇ ਗੁਰੂ ਨੇ ਇਹ ਪਵਨ ਤੇ ਗੁਰੂ ਕਿਉਂ ਲਿਖਿਆ। ਇਹ ਨਹੀਂ ਲਿਖਿਆ ਵੀ ਪਵਨ ਸਾਡਾ ਗੁਰੂ ਹੈ। ਗੁਰੂ ਨੇ ਇਹਦੇ 'ਚ ਬਹੁਤ ਵੱਡਾ ਇਸ ਸ਼ਲੋਕ ਦਾ ਮਤਲਬ ਕਿ ਇੱਕ ਅੱਖਰ ਦੇ ਵਿੱਚ ਕਈ ਅੱਖਰਾਂ ਦਾ ਨਿਚੋੜ ਗੁਰੂ ਸਾਹਿਬ ਨੇ ਸਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ, ਜੇ ਸਾਡੀ ਸਮਝ ਆ ਜਾਵੇ ਤੇ। ਹਾਂਜੀ, ਕੁਐਸਚਨ ਤੁਹਾਡੇ ਸਾਹਮਣੇ ਹੈ ਕਿ ਗੁਰੂ ਜੀ ਦੇ ਕੋਲ ਕੋਈ ਡੈੱਡ ਬੋਡੀ ਰੱਖ ਦਈਏ ਤੇ ਕੀ ਉਹ ਜਿਉਂਦੀ ਹੋ ਸਕਦੀ ਹੈ? ਯੈਸ ਔਰ ਨੋ, ਬਸ ਇਹਦੇ ਚ ਆਨਸਰ ਦੇਣਾ ਹੈ।
ਸਰ ਨਹੀਂ।
ਨਹੀਂ, ਵੈਰੀ ਗੁੱਡ, ਕਲੈਪਿੰਗ ਕਰੋ। ਅੱਜ ਕੀ ਕਰ ਰਹੇ ਹਾਂ ਅਸੀਂ? ਆਪਣੀ ਡੈੱਡ ਬੋਡੀਆਂ ਨੂੰ ਗੁਰਦੁਆਰੇ ਦੇ ਪਰਿਕਰਮਾ ਕਰਾ ਰਹੇ ਹਾਂ। ਇੰਨਾ ਸਾਡੇ ਦੇ ਵਿੱਚ ਮਿਸਅੰਡਰਸਟੈਂਡਿੰਗ ਕ੍ਰੀਏਟ ਹੋ ਚੁੱਕੀ ਹੈ। ਗੁਰੂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਦਾ, ਨਹੀਂ ਤੇ ਗੁਰੂ ਦੇ ਬੜੇ ਪਿਆਰੇ ਸਿੱਖ ਸ਼ਹੀਦ ਹੋਏ ਨੇ, ਗੁਰੂ ਦੇ ਪਿਆਰੇ, ਉਹ ਗੁਰੂ ਸਾਰਿਆਂ ਨੂੰ ਖੜੇ ਕਰ ਨਹੀਂ ਜਾਂਦਾ। ਗੁਰੂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਦਾ। ਗੁਰੂ ਕੀ ਕਰਦਾ ਹੈ? ਪਹਿਲਾਂ ਤੇ ਇਹ ਸਮਝ ਲਈਏ ਡੈੱਡ ਕੌਣ ਹੈ। ਅਕੋਰਡਿੰਗ ਟੂ gurbani ਡੈੱਡ ਕੌਣ ਹੈ? ਪੜੋ ਕੀ ਲਿਖਿਆ ਜੀ, ਆਖਾਂ ਜੀਵਾਂ ਮਰ ਜਾਓ ਨਹੀਂ, ਮਰ ਜਾਓ, ਮੈਂ ਮਰ ਜਾਂਦਾ। ਫਸਟ ਫਾਰਮ ਵਿੱਚ ਸਾਰੀ gurbani ਲਿਖੀ ਗਈ ਹੈ। ਮੈਂ ਮਰ ਜਾਂਦਾ ਹਾਂ, ਆਖਾਂ ਜੀਵਾਂ ਵਿਸਰੈ ਮਰ ਜਾਉ, ਮੈਂ ਮਰ ਜਾਂਦਾ। ਕਦੋਂ? ਜਦੋਂ ਗੁਰੂ ਵਿਸਰ ਜਾਂਦਾ ਹੈ। ਕਲੈਪਿੰਗ ਕਰੋ ਆਪਣੇ ਲਈ, ਸ਼ਾਬਾਸ਼। ਆਖਾਂ ਜੀਵਾਂ ਵਿਸਰੈ, ਮੇਰੀ ਮੌਤ ਹੋ ਜਾਂਦੀ ਹੈ। ਭਾਵੇਂ ਮੇਰੇ ਕੋਲ ਬਹੁਤ ਕੁਝ ਹੈ, ਆ ਦੇਖੋ ਕਿੰਨਾ ਕੁਝ ਹੈ ਮੇਰੇ ਕੋਲ, ਭਾਵੇਂ ਅਤ ਸੁੰਦਰ ਮੁਖ ਗਿਆਨੀ, ਸਟਾਪ। ਮੈਂ ਭਾਵੇਂ ਬਹੁਤ ਸੁੰਦਰ ਹੋਵਾਂ, ਮੇਰਾ ਸਰੀਰ, ਮੇਰੀ ਬਾਡੀ, ਮੇਰਾ ਫੇਸ ਬਹੁਤ ਅਟਰੈਕਟਿਵ ਹੋਵੇ, ਕੁਲੀਨ, ਮੈਂ ਬਹੁਤ ਵੱਡੀ ਜਾਤ ਦਾ ਹੋਵਾਂ, ਬੇਦੀ, ਸੋਢੀ, ਭੱਲੇ, ਪਕੌੜੇ, ਜੋ ਵੀ, ਚਤੁਰ ਹੋਵਾਂ, ਬਹੁਤ ਸਿਆਣਾ ਹੋਵਾਂ, ਮੈਂ ਦੂਜੇ ਨੂੰ ਚੁੱਪ ਕਰਾ ਸਕਦਾ ਹੋਵਾਂ, ਮੁੱਖ ਗਿਆਨੀ, ਔਰ ਮੈਨੂੰ ਬਹੁਤ ਗਿਆਨ ਆਂਦਾ ਹੋਵੇ ਔਰ ਧਨਵੰਤ, ਮੈਂ ਕਰੋੜਪਤੀ ਹੋਵਾਂ। ਗੁਰੂ ਸਾਹਿਬ ਕੀ ਕਹਿੰਦੇ ਨੇ? ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ। ਇੱਕ ਵਾਰੀ ਥੱਲੜੀ ਲਾਈਨ ਦੁਬਾਰਾ ਪੜੋ ਜ਼ੋਰ ਦੇ ਨਾਲ। ਮੈਂ ਇੱਕ ਡੈੱਡ ਬੋਡੀ ਹਾਂ, ਇਸ ਤੋਂ ਇਲਾਵਾ ਹੋਰ ਇਹਨੂੰ ਕਹਿੰਦੇ ਨੇ ਮਰਿਆ ਹੋਇਆ। ਹੁਣ ਇਹ ਜੇ ਮਰੇ ਜੇ ਗੁਰੂ ਕੋਲੋਂ ਆਂਦੇ ਨੇ ਤੇ ਫਿਰ ਗੁਰੂ ਕੀ ਕਰਦਾ ਜੀ? ਮਿਰਤਕ ਕੋ ਪਾਇਓ ਤਨ। ਫਿਰ ਗੁਰੂ ਐਸੇ ਮੁਰਦਿਆਂ ਦੇ ਵਿੱਚ ਕੀ ਕਰਦਾ ਹੈ? ਆਕਸੀਜਨ ਰੂਪੀ ਜਾਨ ਪਾਉਂਦਾ ਹੈ ਗੁਣਾਂ ਦੀ। ਮਿਰਤਕ ਕੋ ਪਾਇਓ ਤਨ, ਜਿਹੜੇ ਸਰੀਰਕ ਤੌਰ ਤੇ ਨਹੀਂ ਮਰੇ ਲੇਕਿਨ ਉਹਨਾਂ ਦੀ ਆਤਮਾ ਡੈਡ ਹੈ। ਉਹ ਨਸ਼ੇ ਕਰਦੇ ਨੇ, ਉਹ ਦੂਜਿਆਂ ਨੂੰ ਤੰਗ ਕਰਦੇ ਨੇ, ਡਿਸਰਿਸਪੈਕਟ ਕਰਦੇ ਨੇ, ਗਲਤ ਕੰਮ ਕਰਦੇ ਨੇ। ਉਹਨਾਂ ਦਾ ਮਾਈਂਡ ਹਮੇਸ਼ਾ ਸ਼ਰਾਰਤਾਂ ਵੱਲ ਰਹਿੰਦਾ ਹੈ, ਕਿਸ ਤਰ੍ਹਾਂ ਦੂਜੇ ਨੂੰ ਤੰਗ ਕਰੀਏ, ਦੂਜੇ ਨੂੰ ਨੀਵਾਂ ਵਿਖਾਈਏ, ਆਪਣੇ ਆਪ ਨੂੰ ਸੁਪਰ ਹਿਊਮਨ ਪੇਸ਼ ਕਰੀਏ। ਇਹੋ ਜਿਹੇ ਬੰਦੇ ਆ ਜਿਹੜੇ ਅੰਦਰੋਂ ਡੈੱਡ ਹੋ ਜਾਂਦੇ ਨੇ, ਫਿਰ ਜਦੋਂ ਗੁਰੂ ਕੋਲ ਆਉਂਦੇ ਨੇ, ਗੁਰੂ ਵਿੱਚ ਉਹਨਾਂ ਦੇ ਆਕਸੀਜਨ ਪਾਉਂਦਾ ਹੈ। ਕਿਹੜੀ ਆਕਸੀਜਨ? ਗੁਣਾ ਰੂਪੀ। ਬੋਲੋ ਜੀ, ਕਿਹੜੀ ਆਕਸੀਜਨ? ਕਿਹੜੀ ਆਕਸੀਜਨ? ਕਿਹੜੀ ਆਕਸੀਜਨ? ਤੇ ਕੀ ਕਰਦਾ ਹੈ ਫਿਰ? ਵਿਛਰਤ ਆਨ ਮਿਲਾਇਆ, ਉਹ ਵਿਛੜੇ ਹੋਏ ਪ੍ਰਭੂ ਨਾਲ ਉਹਨਾਂ ਨੂੰ ਮਿਲਾ ਦੇ ਦਿੰਦਾ ਹੈ। ਹੌਲੇ ਜੀ, ਹੁਣ ਸਰੀਰ ਵਾਸਤੇ ਕੀ ਜ਼ਰੂਰੀ ਹੈ ਜੀ? ਪਵਨ, ਹਵਾ, ਆਕਸੀਜਨ। ਤੇ ਮਨ ਆਤਮਾ ਵਾਸਤੇ ਕੀ ਜ਼ਰੂਰੀ ਹੈ? ਗੁਣਾ ਰੂਪੀ ਆਕਸੀਜਨ। ਹੁਣ ਸਮਝ ਲੱਗ ਗਿਆ? ਪਵਨ, ਪਵਨ, ਜਿਸ ਤਰ੍ਹਾਂ ਪਵਨ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ, ਅਗਰ 4 ਮਿੰਟ ਵੀ ਸਾਨੂੰ ਆਕਸੀਜਨ ਨਾ ਮਿਲੇ ਸਾਡੀ ਡੈਥ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਅਗਰ ਸਾਡੀ ਜ਼ਿੰਦਗੀ ਵਿੱਚ ਗੁਰੂ ਨਹੀਂ ਹੈ ਤੇ ਸਾਡੀ ਆਤਮਿਕ ਤੌਰ ਤੇ ਡੈਥ। ਹਾਂ, ਇਹ ਹੈ ਪਵਨ, ਪਵਨ। ਹਾਂ, ਜਿਸ ਤਰ੍ਹਾਂ ਸਾਡੇ ਸਰੀਰ ਵਾਸਤੇ ਆਕਸੀਜਨ ਬਹੁਤ ਜ਼ਰੂਰੀ ਹੈ, ਪਵਨ ਬਹੁਤ ਜ਼ਰੂਰੀ ਹੈ, ਇਸ ਤਰ੍ਹਾਂ ਸਾਡੀ ਆਤਮਾ ਵਾਸਤੇ, ਸਾਡੇ ਮਨ ਵਾਸਤੇ ਗੁਰੂ ਬਹੁਤ ਜ਼ਰੂਰੀ ਹੈ। ਸਮਝ ਆ ਗਈ ਜੀ? ਆਪਾਂ ਇੱਕ ਵਾਰੀ ਫਿਰ ਰਿਵਿਊ ਕਰੀਏ ਇਹਨੂੰ। ਹਾਂਜੀ, ਇੱਕ ਵਾਰੀ ਇਹ ਪੰਕਤੀ ਫਿਰ ਸਾਰੇ ਪੜੋ। ਮਿਰਤਕ ਕੋ ਗੁਰੂ ਕਿਹੜੇ ਸਾਹ ਪਾਉਂਦਾ ਹੈ? ਗੁਣਾ ਰੂਪੀ ਆਕਸੀਜਨ। ਗੁਣਾ ਰੂਪੀ ਗੁਰੂ ਸਾਨੂੰ ਕੀ ਦਿੰਦਾ? ਗੁਣਾ ਰੂਪੀ। ਹਾਂ, ਇਹ ਨਹੀਂ ਵੀ ਕੋਈ ਅਸੀਂ ਡੈੱਡ ਬਾਡੀ ਲਿਆ ਕੇ ਗੁਰਦੁਆਰੇ ਰੱਖ ਦਈਏ ਤੇ ਕਹੀਏ ਗੁਰੂ ਜੀ ਅਰਦਾਸ ਕਰੀਏ ਵੀ ਇਹਨੂੰ ਤੁਸੀਂ ਜਿਉਂਦਾ ਕਰ ਦਿਓ ਜੀ, ਇਹਦੇ ਆਕਸੀਜਨ। ਨਹੀਂ, ਜਿਹੜੇ ਅੰਦਰੋਂ ਡੈੱਡ ਹੋਏ ਨੇ, ਜਿਹੜੇ ਗਲਤ ਕੰਮ ਕਰਦੇ ਨੇ, ਨਸ਼ਿਆਂ ਵਾਲੇ ਪਾਸੇ ਤੁਰ ਪਏ ਨੇ, ਘਰਦਿਆਂ ਦੀ ਗੱਲ ਨਹੀਂ ਮੰਨਦੇ, ਤੰਗ ਕਰਦੇ ਨੇ, ਫਿਰ ਦੂਜੇ ਨੂੰ ਦੁਖੀ ਦੇਖ ਕੇ ਖੁਸ਼ ਹੁੰਦੇ ਨੇ ਜਾਂ ਦੂਜਿਆਂ ਨੂੰ ਦੁਖੀ ਕਰਦੇ ਨੇ, ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀ ਤੁਸੀਂ ਸਾਰੇ ਜਾਣਦੇ ਹੋ, ਉਹ ਕਹਿੰਦੇ ਨੇ ਅੰਦਰੋਂ ਡੈੱਡ ਹੋਏ ਹੋਏ ਨੇ। ਪਰ ਜਦੋਂ ਅਸੀਂ ਗੁਰੂ ਕੋਲ ਆਉਂਦੇ ਹਾਂ, ਗੁਰੂ ਕਹਿੰਦਾ ਨਹੀਂ, ਆਹ ਕੰਮ ਤੂੰ ਕਰਨੇ ਨੇ ਤੇ ਆਹ ਕੰਮ ਤੂੰ ਨਹੀਂ ਕਰਨੇ। ਜਦੋਂ ਅਸੀਂ ਚੰਗੇ ਕੰਮ ਕਰਦੇ ਹਾਂ ਤਾਂ ਸਾਡੀ ਆਤਮਾ ਵਿੱਚ ਤਾਕਤ ਪੈਦਾ ਹੁੰਦੀ ਹੈ, ਮਨੋਬਲ ਦਿੰਦਾ ਗੁਰੂ। ਗੁਰੂ ਸਾਡੀ ਬੁੱਧੀ ਨੂੰ ਚੇਂਜ ਕਰਦਾ ਹੈ, ਗੁਰੂ ਸਾਡੇ ਖਿਆਲਾਂ ਨੂੰ ਚੇਂਜ ਕਰਦਾ ਹੈ। ਸ਼ਕਲ ਨਹੀਂ ਚੇਂਜ ਕਰਦਾ ਗੁਰੂ, ਸ਼ਕਲ ਉਹੀ ਰਹਿੰਦੀ ਹੈ ਸਾਡੀ, ਲੇਕਿਨ ਸਾਡੇ ਖਿਆਲ ਚੇਂਜ ਹੋ ਜਾਂਦੇ ਨੇ। ਸਾਡੇ ਅੰਦਰੋਂ ਇੱਕ ਸਪਿਰਿਟ ਪੈਦਾ ਹੁੰਦੀ ਹੈ ਕੁਝ ਕਰਨ ਮਰਨ ਦੀ, ਕੁਝ ਲੋਕਾਂ ਦੇ ਭਲੇ ਦੇ ਕੰਮ ਕਰਨ ਲਈ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਆਪਣਾ ਭਲਾ ਨਹੀਂ, ਫਿਰ ਅਸੀਂ ਸਾਰਿਆਂ ਦਾ ਭਲਾ ਸੋਚਾਂਗੇ। ਲਓ ਜੀ, ਆਖਾਂ ਜੀਵਾਂ ਵਿਸਰੇ ਮਰ ਜਾਓ। ਹੁਣ ਪਤਾ ਲੱਗ ਗਿਆ ਸਾਨੂੰ, ਮਿਰਤਕ ਕੋ ਪਾਇਓ ਤਨ ਸਾਸਾ। ਹੁਣ ਸਰੀਰ ਲਈ ਕੀ ਜ਼ਰੂਰੀ ਹੈ ਜੀ? ਸਰੀਰ ਲਈ ਕੀ ਜ਼ਰੂਰੀ ਹੈ? ਤੇ ਆਤਮਾ ਲਈ ਗੁਣਾ ਰੂਪੀ। ਹਾਂਜੀ, ਕੁਐਸਚਨ। ਹਾਂਜੀ, ਕੁਐਸਚਨ ਕੀ ਹੈ ਜੀ? ਇੱਕ ਪੜੋ ਸਾਰੇ ਇੱਕ ਵਾਰੀ। ਹੁਣ ਕਿਉਂਕਿ ਆਪਾਂ ਤੁਹਾਡੇ ਨਾਲ ਹਵਾ ਦੀ ਪਵਨ ਗੁਰੂ ਦੀ ਗੱਲ ਕਰਨੀ ਹੈ, ਪਵਨ ਗੁਰੂ। ਅਰਦਾਸ ਸਾਰੇ ਕਰਦੇ ਹੋ? ਪੱਕਾ? ਕਿਹੜਾ ਕਿਹੜਾ ਕਰਦੇ? ਹੱਥ ਖੜਾ ਕਰੋ। ਸ਼ਾਬਾਸ਼। ਜਿਹੜੇ ਨਹੀਂ ਕਰਦੇ ਉਹਨਾਂ ਨੂੰ ਬੇਨਤੀ ਹੈ ਵੀ ਅਰਦਾਸ ਕਰਨੀ ਸ਼ੁਰੂ ਕਰੀਏ। ਅੱਛਾ, ਹੁਣ ਆਪਾਂ ਜਿਹੜੀ ਅਰਦਾਸ ਕਰਦੇ ਹਾਂ, ਚਲੋ ਹੱਥ ਕਰ ਦਿਓ ਥੱਲੇ, ਇੱਕ ਮਿੰਟ ਮੇਰੇ ਵੱਲ ਧਿਆਨ ਦਿਓ ਸਾਰੇ। ਹਾਂਜੀ, ਜਿਹੜੀ ਅਰਦਾਸ ਆਪਾਂ ਕਰਦੇ ਹਾਂ, ਕਿ ਅਸੀਂ ਅਰਦਾਸ ਵਿੱਚ ਅਸੀਂ ਇਹ ਕਿਹਾ, waheguru ਜੀ, ਅਕਾਲ ਪੁਰਖ ਜੀ, ਤੁਹਾਡੇ ਅੱਗੇ ਅਰਦਾਸ ਬੇਨਤੀ ਹੈ ਕਿ ਕਦੀ ਆਕਸੀਜਨ ਖਤਮ ਨਾ ਹੋਵੇ, ਕਦੀ ਹਵਾ ਬੰਦ ਨਾ ਹੋ ਜਾਏ। ਇੱਦਾਂ ਦੀ ਅਰਦਾਸ ਕੀਤੀ ਹੈ ਕਿਸੇ ਨੇ? ਦੇਖ ਲਓ, ਕਿਸੇ ਨੇ ਕੀਤੀ ਹੋਵੇ ਹੱਥ ਖੜਾ ਕਰੋ। ਨਹੀਂ ਕੀਤੀ। ਕਿਉਂ ਨਹੀਂ ਕੀਤੀ? ਕਿਉਂ ਨਹੀਂ ਕੀਤੀ ਐਸੀ ਦੀ ਅਰਦਾਸ? ਕਿਉਂਕਿ waheguru ਜੀ ਨੇ ਸਾਨੂੰ ਇਹ ਸਭ ਕੁਝ ਫ੍ਰੀ ਦੇ ਵਿੱਚ।
ਇਹ ਹਵਾ ਸਾਨੂੰ waheguru ਜੀ ਨੇ ਬਿਲਕੁਲ ਫ੍ਰੀ ਆਫ ਕੋਸਟ ਦਿੱਤੀ ਹੈ ਕਿ ਨਹੀਂ ਜੀ? ਕਦੀ ਬਿੱਲ ਆਇਆ ਕੁਝ? ਬਿਜਲੀ ਦਾ ਬਿੱਲ ਆਇਆ ਹੈ, ਪਾਣੀ ਦਾ ਬਿੱਲ ਆਂਦਾ ਹੈ, ਹਾਊਸ ਟੈਕਸ ਆਂਦਾ ਹੈ, ਹਵਾ ਦਾ ਬਿੱਲ ਆਇਆ ਕਿਸੇ ਨੂੰ? ਕਿਉਂ ਆਏਗਾ ਵੀ ਨਹੀਂ। ਪਰ ਹੁਣ ਕੀਤਾ ਕੀ ਅਸੀਂ? ਸਾਨੂੰ ਪਤਾ ਵੀ ਆਕਸੀਜਨ ਸਾਨੂੰ ਹਵਾ ਕਿੱਥੋਂ ਮਿਲਦੀ ਹੈ? ਹਾਂਜੀ ਹਾਂਜੀ, ਦਰਖਤਾਂ ਤੋਂ। ਵੈਰੀ ਗੁੱਡ, ਕਲੈਪਿੰਗ ਕਰੋ ਬੱਚੇ ਵਾਸਤੇ ਜ਼ੋਰ ਦੀ। ਹਾਂਜੀ, ਇਹ ਦੋ ਗੱਲਾਂ ਕਰ ਰਹੀ ਇੱਥੇ ਆਪਾਂ ਕਰ ਰਹੇ ਹਾਂ ਨਾਲ ਨਾਲ। ਵੇਖੋ, ਇੱਕ ਤੇ ਗੱਲ ਗੁਰੂ ਦੀ ਚੱਲ ਰਹੀ ਹੈ, ਨਾਲ ਨਾਲ ਗੱਲ ਆਕਸੀਜਨ ਦੀ ਚੱਲ ਰਹੀ ਹੈ, ਹਵਾ ਦੀ ਚੱਲ ਰਹੀ ਹੈ। ਹਵਾ ਕਿੱਥੋਂ ਮਿਲਦੀ ਹੈ ਸਾਨੂੰ? ਪੇੜਾਂ ਤੋਂ। ਹਾਂਜੀ, ਪੜੋ ਜੀ ਸਾਰੇ ਬੱਚੇ, ਕੀ ਲਿਖਿਆ ਹੈ? ਇਹ ਕੌਣ ਕਹਿ ਰਿਹਾ ਹੈ? ਹਾਂਜੀ, ਕੌਣ ਕਹਿ ਰਿਹਾ ਜੀ? ਪੇੜ, ਟਰੀ। ਹਾਂਜੀ, ਇਹ ਦੱਸੋ ਪੇੜ ਲੈਂਦਾ ਕੀ ਹੈ? ਵਾਹ ਵਾਹ, ਸਾਰਿਆਂ ਨੂੰ ਆਉਂਦਾ। ਜ਼ੋਰ ਦੀ ਕਲੈਪਿੰਗ ਕਰੋ ਆਪਣੇ ਵਾਸਤੇ। ਵਾਹ ਵੀ, ਸਾਰੇ ਇੰਟੈਲੀਜੈਂਟ ਬੱਚੇ ਲੈ ਕੇ ਆਏ ਹੋ ਵੀਰ ਜੀ ਤੁਸੀਂ, ਕਮਾਲ ਕਰਤੀ ਹੈ। ਬਹੁਤ ਇੰਟੈਲੀਜੈਂਟ ਬੱਚੇ, ਸਾਰੇ ਬੱਚਿਆਂ ਨੂੰ ਪਤਾ ਵੀ ਟਰੀ ਕੀ ਲੈਂਦਾ ਤੇ ਛੱਡਦਾ ਕੀ ਹੈ। ਓਹੋ, ਵਾਹ ਜੀ ਵਾਹ। ਆਪਾਂ ਕੀ ਕਰਤਾ? ਤੇ ਬਣਿਆ ਕੀ ਸਾਡਾ? ਆਕਸੀਜਨ ਸਾਨੂੰ ਕਿਹਦੇ ਚੋਂ ਲੈਣੀ ਪੈ ਰਹੀ ਹੈ? ਸਿਲੰਡਰਾਂ ਵਿੱਚੋਂ। ਮੈਂ ਤੇ ਸਮਝਣਾ ਵੀ ਇਹ ਜਿਹੜੀ ਕਰੋਨਾ ਆਇਆ ਨਾ ਹੈ, ਤੇ ਇਹ ਚਲੋ ਵੀ ਬਿਮਾਰੀ ਇਦਾਂ ਦੀ ਏ, ਪਰ ਇਹਦੇ ਨਾਲ ਸਾਨੂੰ ਅਕਲ ਬੜੀ ਆਣੀ ਚਾਹੀਦੀ ਸੀ। ਆਈ ਹੈ ਕਿ ਨਹੀਂ ਆਈ, ਇਹਦੇ ਬਾਰੇ ਮੈਨੂੰ ਨਹੀਂ ਪਤਾ। ਵੇਖੋ, ਮੈਨੂੰ ਆਪਣੇ ਬਾਰੇ ਪਤਾ ਲੱਗ ਸਕਦਾ, ਮੈਨੂੰ ਕਿਸੇ ਦੀ ਅਕਲ ਬਾਰੇ ਕੀ ਪਤਾ ਲੱਗ ਸਕਦਾ? ਮੈਨੂੰ ਤਾਂ ਆਪਣੇ ਪਤਾ ਵੀ ਮੈਨੂੰ ਥੋੜ੍ਹੀ ਬਹੁਤੀ ਜ਼ਰੂਰ ਅਕਲ ਆਈ ਏ। ਉਸ ਤੋਂ ਬਾਅਦ ਮੈਂ 5-7 ਪੇੜ ਤੋਂ ਜ਼ਿਆਦਾ ਹੀ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਸ਼ਾਇਦ 50 ਕੁ ਪੇੜ ਤੇ ਮੈਨੂੰ ਯਾਦ ਹੈ ਕਿ ਮੈਂ ਲਗਾਏ ਹੋਣਗੇ। ਹੁਣ ਤੁਹਾਡੇ ਵਿੱਚੋਂ ਕਿਹੜਾ ਕਿਹੜਾ ਬੱਚਾ ਜਿਹਨੇ ਪੇੜ ਲਗਾਉਣ ਦੀ ਕੋਸ਼ਿਸ਼ ਕੀਤੀ ਹੈ? ਵੈਰੀ ਗੁੱਡ, ਸਾਰੇ ਇੱਕ ਵਾਰੀ ਜਿਨ੍ਹਾਂ ਨੇ ਪੇੜ ਲਗਾਏ ਨੇ ਖੜੇ ਹੋ ਜਾਓ ਇੱਕ ਵਾਰੀ ਬੱਚੇ। ਝੂਠੀ ਮੁੱਠੀ ਨਹੀਂ ਖੜੇ ਹੋਣਾ, ਇਨਾਮ ਵੀ ਨਹੀਂ ਮਿਲਣਾ। ਵੈਰੀ ਗੁੱਡ, ਕਲੈਪਿੰਗ ਕਰੋ ਜੀ ਇਹਨਾਂ ਬੱਚਿਆਂ ਵਾਸਤੇ, ਜ਼ੋਰ ਦੀ ਕਲੈਪਿੰਗ ਕਰੋ ਇੱਕ ਵਾਰੀ। Very good. ਬਾਕੀ ਦੇ ਬੱਚੇ ਪ੍ਰਣ ਕਰੋਗੇ? ਮੈਂ ਕਹਿੰਦਾ ਅੱਜ ਆਪਾਂ ਕੁਝ ਇੱਥੇ ਜਿਹੜਾ ਨਾ ਕ੍ਰੀਏਟ ਕਰਕੇ ਜਾਈਏ। ਹਾਂਜੀ, ਬੈਠ ਜਾਓ, ਸ਼ਾਬਾਸ਼। ਆਪਾਂ ਪ੍ਰਣ ਕਰੀਏ ਛੋਟਾ ਜਿਹਾ ਇੱਕ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਇੱਕ ਪੇੜ ਕਰੀਏ ਜੀ। ਬੋਲੇ ਫਿਰ, ਮੈਂ ਆਪਣੀ ਜ਼ਿੰਦਗੀ ਵਿੱਚ ਮੇਰੇ ਨਾਲ ਪ੍ਰਣ ਨਹੀਂ ਕਰ ਰਹੇ ਤੁਸੀਂ? ਹਾਂ, ਆਪਣੇ ਪ੍ਰਣ ਕਿਹਦੇ ਨਾਲ ਕਰ ਰਹੇ ਹੋ? ਆਪਣੇ। ਹੁਣ ਤੁਸੀਂ ਪੂਰਾ ਜਾਂ ਕਰੋ ਜਾਂ ਨਾ ਕਰੋ, ਇਹ ਤੁਹਾਡੀ ਤੇ ਡਿਪੈਂਡ ਹੈ। ਮੈਂ ਆਪਣੀ ਜ਼ਿੰਦਗੀ ਵਿੱਚ, ਜ਼ੋਰ ਦੀ ਆਵਾਜ਼ ਦੇ ਵਿੱਚ ਤਾਕਤ ਚਾਹੀਦੀ ਹੈ, ਮੈਂ ਆਪਣੀ ਜ਼ਿੰਦਗੀ ਵਿੱਚ ਇੱਕ ਪੇੜ ਜ਼ਰੂਰ ਲਗਾਵਾਂਗਾ। ਇਹ ਮੈਂ ਪ੍ਰਣ ਕਰਦਾ ਹਾਂ। ਕਿਹਦੇ ਨਾਲ? ਕਿਹਦੇ ਨਾਲ? ਕਲੈਪਿੰਗ ਕਰੋ ਆਪਣੇ ਵਾਸਤੇ। ਆ ਦੇਖ ਲਓ ਤੁਸੀਂ, ਆ ਜੋ ਆਪਾਂ ਕੰਮ, ਤੁਸੀਂ ਇੱਧਰ ਕਦੀ ਭਾਰਤ ਨਗਰ ਚੌਂਕ ਵੱਲ ਜਾਓ ਨਾ, ਬਹੁਤ ਪੇੜ ਸਨ ਇਹ ਫਿਰੋਜ਼ਪੁਰ ਰੋਡ ਦੇ ਉੱਪਰ, ਸਾਰੇ ਕੱਟ ਕਰ ਦਿੱਤੇ ਗਏ। ਕਿਉਂ? ਪੁਲ ਬਣਾਉਣਾ ਹੈ। ਇੱਕ ਪਿੱਛੇ ਜੇ ਬੜੀ ਵਧੀਆ ਪਿਕ ਆਈ ਸੀ, ਉਹ ਪੇੜ ਕੱਟ ਕੇ ਉੱਥੇ ਲਿਖਿਆ ਸੀ ਇਹ ਪੇੜ ਕਟਿੰਗ ਕਰਕੇ ਇੱਥੇ ਹੁਣ ਆਕਸੀਜਨ ਦਾ ਪਲਾਂਟ ਲਗਾਇਆ ਜਾਏਗਾ। ਕਿੱਡੀ ਮੂਰਖਤਾ ਵਾਲੀ ਗੱਲ ਹੈ, ਆਕਸੀਜਨ ਦੇ ਪਲਾਂਟ ਨੂੰ ਕੱਟ ਕੇ ਉਹਦੇ ਤੇ ਇੱਕ ਮੈਨ ਮੇਡ ਆਕਸੀਜਨ ਪਲਾਂਟ ਲਗਾਇਆ ਜਾਏਗਾ। ਆਹ ਸਾਡੀ ਹਾਲਤ ਕਰੋਨਾ ਵਿੱਚ ਹੋਈ ਸੀ, ਜਿੱਥੇ ਸਾਡੇ ਗੁਰਦੁਆਰਿਆਂ ਦੇ ਵਿੱਚ ਐਦਾਂ ਬਿਠਾ ਕੇ ਆਕਸੀਜਨ ਲਗਾਈ ਗਈ ਸੀ। ਇਹ ਕਾਰਨ ਹੈ ਇਸ ਜਿਹੜੇ ਅਸੀਂ ਪੇੜ ਪੌਦੇ ਕੱਟ ਰਹੇ ਹਾਂ, ਹਵਾ ਦਾ ਖਿਆਲ ਨਹੀਂ ਕਰਦੇ। ਇਸ ਕਰਕੇ ਗੁਰੂ ਸਾਹਿਬ ਨੇ ਇਹ ਬੜੀ ਹਵਾ ਦੀ ਗੱਲ ਕੀਤੀ ਹੈ ਸ਼ਲੋਕ ਦੇ ਵਿੱਚ ਵੀ ਨਹੀਂ ਰਹਿ ਸਕਦੇ ਹਵਾ ਤੋਂ ਬਗੈਰ ਤੇ ਨਹੀਂ ਰਹਿ ਸਕਦੇ ਗੁਰੂ ਤੋਂ। ਆਓ ਇੱਕ ਵਾਰੀ ਨਾ ਪਾਣੀ, ਵੀਰ ਜੀ ਇੱਕ ਮਿੰਟ ਪਾਣੀ ਬੰਦ ਕਰ ਦਿਓ, ਇੱਕ ਮਿੰਟ। ਤੁਸੀਂ ਹੁਣ ਸਾਰਿਆਂ ਨੇ ਨਾ ਅੱਜ ਆਪਾਂ ਨਾ waheguru ਦਾ thank you ਕਰਨਾ ਕਿ ਸਾਨੂੰ waheguru ਨੇ ਆਕਸੀਜਨ ਦਿੱਤੀ ਹੈ। ਔਰ ਦਿਨ ਦੇ ਵਿੱਚ ਘੱਟ ਤੋਂ ਘੱਟ ਜੇ 2 4 5 ਵਾਰੀ ਵੀ thank you ਕਰੋ ਨਾ waheguru ਦਾ। ਮੈਂ ਨਹੀਂ ਦੱਸ ਰਿਹਾ, ਮੈਂ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਸੁਪਰ ਹਿਊਮਨ ਵਾਲੀ ਗੱਲ ਨਹੀਂ ਹੈ, ਇਹ ਗੁਰੂ ਕਹਿ ਰਿਹਾ, ਮੈਂ ਅਗਲੀ ਤੁਹਾਨੂੰ ਪੰਕਤੀ ਡਿਸਪਲੇ ਕਰਕੇ ਦੱਸਾਂਗਾ। ਪਰ ਇੱਕ ਵਾਰੀ ਬੜੇ ਪਿਆਰ ਦੇ ਨਾਲ ਸਾਰੇ ਬੜੇ ਪਿਆਰ ਨਾਲ ਲੰਬਾ ਸਾਹ ਲੈ ਕੇ ਨਾ ਫੀਲ ਕਰੋ ਵੀ ਮੇਰੇ 'ਚ ਆਕਸੀਜਨ ਆ ਰਹੀ ਹੈ ਗੁਰੂ ਦੀ, ਔਰ thank you ਕਰੋ ਗੁਰੂ ਜੀ। ਮੈਂ ਬੋਲਾਂਗਾ ਪਿੱਛੋਂ ਸਾਰੇ ਬੋਲੋ, waheguru ਜੀ ਫ੍ਰੀ ਆਕਸੀਜਨ ਦੇਣ ਲਈ ਬਹੁਤ ਬਹੁਤ ਸ਼ੁਕਰਾਨਾ। ਫਿਰ ਇੱਕ ਵਾਰੀ, waheguru ਜੀ ਫ੍ਰੀ ਆਕਸੀਜਨ ਦੇਣ ਲਈ ਬਹੁਤ ਬਹੁਤ ਸ਼ੁਕਰਾਨਾ। ਆਪ ਬੋਲੋ ਸਾਰੇ, ਜੇ ਪ੍ਰਸਾਦ ਪੀਵੈ ਸ਼ੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਅਮੁੱਲ ਹੈ ਅਮੁੱਲ। ਇੱਕ ਘੰਟਾ ਡਾਕਟਰ ਆਕਸੀਜਨ ਲਾਂਦਾ ਨਾ, 10 15 ਹਜ਼ਾਰ 20 ਹਜ਼ਾਰ 50 ਪਿੱਛੇ ਤੇ ਇੱਕ ਸਿਲੰਡਰ, ਕਿਉਂਕਿ ਮੈਂ 15 ਸਾਲ ਆਕਸੀਜਨ ਦਾ ਕੰਮ ਕੀਤਾ, ਆਕਸੀਜਨ ਟ੍ਰੇਡਿੰਗ ਦਾ।
100 ਰੁਪਏ ਦੀ ਆਕਸੀਜਨ ਦਾ ਸਿਲੰਡਰ 50,000 ਰੁਪਏ ਦਾ ਵਿਕਿਆ ਹੈ ਔਰ 5000 ਰੁਪਏ ਉਹਦੀ ਕੋਸਟ ਹੈ ਸਿਲੰਡਰ ਦੀ, ਜਿਹੜਾ 2-2 ਲੱਖ ਰੁਪਏ ਦਾ ਵਿਕਿਆ। ਗੁਰੂ ਸਾਹਿਬ ਕਹਿੰਦੇ ਨੇ, ਮੈਂ ਤੇ ਤੈਨੂੰ ਫ੍ਰੀ ਦਿੱਤਾ ਸੀ, ਮੈਂ ਤੇਰੇ ਕੋਲ ਕੋਈ ਪੈਸਾ ਨਹੀਂ ਲਿਆ, ਲੇਕਿਨ ਤੂੰ ਸੰਭਾਲ ਨਹੀਂ ਕੀਤੀ, ਹਵਾ ਦੀ ਸੰਭਾਲ ਨਹੀਂ ਕੀਤੀ, ਤੂੰ ਸੋਰਸਿਸ ਦੀ ਸੰਭਾਲ ਨਹੀਂ ਕੀਤੀ, ਇਸ ਕਰਕੇ ਤੇਰੀ ਹਾਲਤ ਕੀ ਹੋ ਗਈ ਹੈ ਕਿ ਤੈਨੂੰ ਪੈਸੇ ਲੈ ਕੇ ਵੀ ਚੀਜ਼ ਨਹੀਂ ਮਿਲ ਰਹੀ। ਆਓ ਪੜੋ ਜੀ ਸਾਰੇ। ਜਿਹ ਪ੍ਰਸਾਦ ਪੀਵੈ, ਜੇ ਪ੍ਰਸਾਦ ਪੀਵੈ, ਜਿਹ ਪ੍ਰਸਾਦ ਪੀਵੈ ਸੁਖਦਾਈ ਪਵਨ ਪਾਵਕ ਅਮੁੱਲਾ। ਅਮੁੱਲ ਕਹਿੰਦੇ ਨੇ ਫ੍ਰੀ, ਜਿਹਦੀ ਕੋਈ ਕੋਸਟ, ਹਾਂ, ਵਿਦਆਊਟ ਕੋਸਟ, ਅਮੁੱਲ, ਜਿਹਦਾ ਕੋਈ ਮੁੱਲ ਨਹੀਂ ਹੈ। ਅਮੁੱਲ ਗੁਣ ਅਮੁੱਲ ਵਪਾਰ। ਜਿਸ ਤਰ੍ਹਾਂ ਗੁਣਾਂ ਦਾ ਕੋਈ ਮੁੱਲ ਨਹੀਂ ਹੈ ਨਾ, ਗੁਣ ਮੁੱਲ ਨਹੀਂ ਮਿਲਦੇ ਗੁਣ ਵੀ ਆ 1000 ਰੁਪਈਆ ਲੈ ਜਾਓ, 2000 ਰੁਪਏ ਤੋਂ ਗੁਣ ਲੈ ਆਓ ਜੀ, ਐਦਾਂ ਦੀ ਨਹੀਂ ਹੁੰਦੀ। ਗੁਣ ਗੁਰੂ ਦਿੰਦਾ ਫ੍ਰੀ ਆਫ ਕੋਸਟ, ਅਮੁੱਲ, ਉਹਦਾ ਜਿਹੜਾ ਨਾ ਕੋਈ ਵੀ ਮੁੱਲ। ਇਹਦੇ ਚ ਦੁਬਾਰਾ ਪੰਕਤੀ ਪੜੋ। ਸੁਖਦਾਈ ਪਵਨ ਪਾਵਕ ਅਮੁੱਲਾ। ਇਹਦੇ ਚ ਜਲ ਦੀ ਗੱਲ ਵੀ ਕੀਤੀ ਗਈ ਹੈ, ਪਵਨ ਦੀ ਗੱਲ ਵੀ ਕੀਤੀ ਗਈ ਹੈ, ਪਾਵਕ ਦੀ ਗੱਲ ਵੀ ਕੀਤੀ ਗਈ ਹੈ। ਅੱਗੇ ਆ ਕੇ ਤੁਹਾਡੇ ਨਾਲ ਡਿਸਕਸ ਕਰਾਂਗੇ ਜੀ। ਇੱਕ ਵਾਰੀ ਫਿਰ ਮੈਂ ਕਹਿੰਦਾ ਜੀ, ਆਪਾਂ ਜਾਂਦੇ ਜਾਂਦੇ ਇੱਕ ਵਾਰੀ ਫਿਰ ਸ਼ੁਕਰਾਨਾ ਕਰ ਲਈਏ। ਇੱਕ ਵਾਰੀ ਫਿਰ ਬੋਲੋ ਜੀ, waheguru ਜੀ, waheguru ਜੀ।